ਹਾਂਜੀ, ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਵੀਡੀਓ ਵਿੱਚ ਕੰਵਲ ਭਾਜੀ ਨੂੰ ਕਿਵੇਂ ਲੱਗਾ ਪਤਾ ਤੇ ਉਹਨਾਂ ਨੇ ਵਾਪਸ ਆ ਕੇ ਵਿੱਕੀ ਨੂੰ ਕਿਵੇਂ ਆਪ ਫੜਾਇਆ ਪੁਲਿਸ ਕੋਲ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਵੇਂ ਕਿ ਕੰਵਲ ਭਾਜੀ ਹੁਣ ਇਸ ਟਾਈਮ ਬਾਹਰ ਗਏ ਹੋਏ ਨੇ ਤੇ ਉਹਨਾਂ ਦੇ ਪਿੱਛੋਂ ਇਹ ਸਾਰਾ ਕੁਝ ਹੋ ਜਾਂਦਾ ਹੈ। ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਵਿੱਕੀ ਇਹ ਸਾਰਾ ਕੁਝ ਕਰ ਰਿਹਾ ਹੁੰਦਾ ਹੈ ਤੇ ਸੰਦੀਪ ਫੋਨ 'ਤੇ ਸਾਰੀਆਂ ਗੱਲਾਂ ਦੱਸ ਦਿੰਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਮੈਂ ਨਾ ਦੱਸਿਆ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਪਤਾ ਤਾਂ ਲੱਗ ਹੀ ਜਾਣਾ ਹੈ। ਸੋ ਜਦ ਉਹ ਦੱਸਦੀ ਆ ਕਿ ਵਿੱਕੀ ਨੂੰ ਪੁਲਿਸ ਲੱਭ ਰਹੀ ਆ ਤੇ ਸਾਰਾ ਕੁਝ ਦੱਸਦੀ, ਉਸਨੇ ਚੋਰੀਆਂ ਵਗੈਰਾ ਕੀਤੀਆਂ, ਕਿਸੇ 'ਤੇ ਗੋਲੀ ਚਲਾਈ, ਤੇ ਕੰਵਲ ਬਹੁਤ ਜ਼ਿਆਦਾ ਹੈਰਾਨ ਹੁੰਦਾ ਹੈ ਤੇ ਇਹ ਵੀ ਗੱਲ ਕਹਿੰਦੀ ਆ ਸੰਦੀਪ ਕਿ ਜੇਕਰ ਆਪਾਂ ਵਿੱਕੀ ਨੂੰ ਉੱਥੇ ਪੇਸ਼ ਨਾ ਕੀਤਾ ਤੇ ਪੁਲਿਸ ਵਾਲੇ ਸਾਨੂੰ ਵੀ ਫੜ ਕੇ ਖੜ੍ਹ ਸਕਦੇ ਨੇ। ਸੋ ਕੰਵਲ ਨੂੰ ਪਰੇਸ਼ਾਨੀ ਹੁੰਦੀ ਆ ਕਿ ਜੇਕਰ ਕਰਨ ਸਾਰਾ ਕੁਛ ਵਿੱਕੀ ਡਿਆ ਏ ਤੇ ਇਹਨਾਂ ਨੂੰ ਭਰਨੀਆਂ ਪੈਣਗੀਆਂ ਤੇ ਮੈਨੂੰ ਵਾਪਸ ਹੀ ਆਉਣਾ ਪੈਣਾ ਹੈ। ਸੋ ਇਸ ਕਰਕੇ ਉਹ ਵਾਪਸ ਆ ਕੇ ਤੇ ਪਹਿਲਾਂ ਵਿੱਕੀ ਦਾ ਪਤਾ ਕਰਦਾ ਹੈ ਕਿ ਵਿੱਕੀ ਕਿੱਥੇ ਆ। ਉਹ ਬੜੇ ਤਰੀਕੇ ਨਾਲ ਵਿੱਕੀ ਨੂੰ ਦੀ ਸਾਰਾ ਕੁਛ ਸਮਝ ਲਾਉਂਦਾ ਹੈ ਕਿ ਵਿੱਕੀ ਕਿੱਥੇ ਹੋਵੇਗਾ। ਸੋ ਜਦ ਵਿੱਕੀ ਦਾ ਘਰ ਫੋਨ ਆਉਂਦਾ ਹੈ ਤੇ ਉਸਨੂੰ ਸਮਝ ਲੱਗ ਜਾਂਦੀ ਆ ਕਿ ਵਿੱਕੀ ਕਿੱਥੇ ਰਹਿ ਰਿਹਾ ਹੈ। ਸੋ ਉਹ ਆਪ ਜਾ ਕੇ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਜਾਂਦਾ ਹੈ ਕਿ ਵਿੱਕੀ ਇੱਥੇ ਆ ਤੇ ਉਹ ਫੜਵਾ ਦਿੰਦਾ ਹੈ। ਤੇ ਵਿੱਕੀ ਨੂੰ ਲੱਗਦਾ ਹੈ ਕਿ ਸ਼ਾਇਦ ਕੰਵਲ ਮੈਨੂੰ ਬਚਾ ਲਵੇਗਾ, ਪਰ ਕੰਵਲ ਨੇ ਸੋਚਿਆ ਹੈ ਕਿ ਜੇਕਰ ਮੈਂ ਇਹਨੂੰ ਨਾ ਫੜਾਇਆ ਤਾਂ ਕੱਲ੍ਹ ਨੂੰ ਪੁਲਿਸ ਵਾਲੇ ਸਾਡੇ ਘਰ ਵਿੱਚੋਂ ਕਿਸੇ ਨੂੰ ਵੀ ਲੈ ਕੇ ਜਾ ਸਕਦੇ ਆ, ਪ੍ਰੀਤ ਨੂੰ, ਮੰਮੀ ਨੂੰ ਜਾਂ ਸੰਦੀਪ ਨੂੰ। ਸੋ ਇਸ ਕਰਕੇ ਕੰਵਲ ਭਾਜੀ ਨੂੰ ਵਾਪਸ ਮੁੜ ਕੇ ਆਉਣਾ ਪੈਂਦਾ ਵਿੱਕੀ ਦੇ ਕਰਕੇ। ਵਿੱਕੀ ਆਪ ਤਾਂ ਸੈੱਟ ਨਹੀਂ ਹੋ ਰਿਹਾ ਤੇ ਨਾ ਹੀ ਆਪਣੇ ਭਰਾ ਨੂੰ ਸੈੱਟ ਹੋਣ ਦੇ ਰਿਹਾ ਹੈ, ਜਿਸ ਕਰਕੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰੀਤ ਬੇਸ਼ੱਕ ਹੁਣ ਪਛਤਾ ਰਹੀ ਹੈ, ਪਰ ਉਹ ਸੋਚਦੀ ਆ ਕਿ ਜੇਕਰ ਵਿੱਕੀ ਦੇ ਨਾਲ ਇਹ ਸਾਰਾ ਕੁਛ ਹੋ ਗਿਆ ਤੇ ਉਹਨੇ ਜ਼ਿਆਦਾ ਟਾਈਮ ਜੇਲ੍ਹ ਵਿੱਚ ਰਿਹਾ ਤੇ ਮੇਰੀ ਜ਼ਿੰਦਗੀ ਕਿਵੇਂ ਲੰਘੇਗੀ। ਉਹ ਫੇਰ ਕੰਵਲ ਭਾਜੀ ਦੇ ਤਰਲੇ ਕਰਦੀ ਆ ਕਿ ਕਿਸੇ ਤਰੀਕੇ ਨਾਲ ਇਸ ਨੂੰ ਬਚਾ ਲਓ। ਕੰਵਲ ਭਾਜੀ ਇਹ ਵੀ ਕਹਿੰਦੇ ਆ ਕਿ ਜੇ ਆਪਾਂ ਇਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਆਪਾਂ ਤਾਂ ਵੀ ਨਹੀਂ ਬਚਾ ਸਕਦੇ, ਕਿਉਂਕਿ ਇਸਨੇ ਜਿਹੜੀਆਂ ਚੋਰੀਆਂ ਕਈਆਂ ਉਸ ਦੀ ਧਾਰਾ ਇਹਦੇ ਉੱਪਰ ਲੱਗੇਗੀ। ਇਸ ਕਰਕੇ ਜਿੰਨੀ ਇਹਦੀ ਬਣਦੀ ਸਜ਼ਾ ਉਹ ਤਾਂ ਇਸ ਨੂੰ ਭੁਗਤਣੀ ਹੀ ਪੈਣੀ ਆ ਤੇ ਫੇਰ ਹੀ ਇਸ ਦੀ ਅਕਲ ਟਿਕਾਣੇ ਆਉਣੀ ਆ। ਜੇਕਰ ਆਪਾਂ ਇਸ ਨੂੰ ਬਚਾ ਲਿਆ ਤੇ ਇਸ ਦਾ ਹੋਰ ਹੌਸਲਾ ਵੱਧ ਜਾਣਾ ਹੈ ਤੇ ਇਸਨੇ ਸੋਚਣਾ ਹੈ ਕਿ ਕੁਝ ਤਾਂ ਨਹੀਂ ਹੁੰਦਾ, ਜੇ ਮੈਂ ਇਹ ਵਾਰਦਾਤਾਂ ਕਰਨ ਤੋਂ ਬਾਵਜੂਦ ਵੀ ਬਚ ਗਿਆ ਹੈ ਤੇ ਅੱਗੇ ਤੋਂ ਵੀ ਉਹ ਇਹੀ ਕੁਛ ਕਰੇਗਾ। ਸੋ ਇਹ ਸਾਰਾ ਕੁਛ ਕਹਿ ਕੇ ਕੰਵਲ ਭਾਜੀ ਉਸਨੂੰ ਫੜਾਉਂਦੇ ਨੇ ਤੇ ਪ੍ਰੀਤ ਨੂੰ ਵੀ ਸਮਝਾਉਂਦੇ ਨੇ ਕਿ ਤੂੰ ਹੁਣ ਟੈਨਸ਼ਨ ਨਾ ਲੈ, ਆਪੇ 2-4 ਸਾਲਾਂ ਵਿੱਚ ਇਸਦੀ ਅਕਲ ਟਿਕਾਣੇ ਆ ਜਾਵੇਗੀ। ਸੋ ਇਸ ਤਰੀਕੇ ਨਾਲ ਵਿੱਕੀ ਫੜਿਆ ਜਾਂਦਾ ਹੈ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।